ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਅੱਜ ਦਾ ਇਹ ਮੰਦਭਾਗਾ ਦਿਨ ਦੇ ਕੋਲ ਘਰ ਗਏ ਕਿ ਅਸੀਂ ਪਹਿਲਾਂ ਤਾਂ ਹਵਾਰਾ ਸਾਹਿਬ ਵੱਲੋਂ ਫਤਿਹ ਬੁਲਾਉਂਦੇ ਤੁਹਾਨੂੰ, ਤੇ ਦੂਸਰਾ ਪ੍ਰਧਾਨ ਜੀ, ਅਸੀਂ ਉੱਥੇ 7 ਤਰੀਕ ਤੋਂ ਇਹ ਮੋਰਚਾ ਸ਼ੁਰੂ ਕਰ ਰਹੇ, ਸਾਡਾ ਸਾਥ ਦਿਓ। ਮੈਂ ਇਹਨਾਂ ਨੂੰ ਯਕੀਨ ਵੀ ਦਵਾਇਆ ਕਿ ਮੁੱਦਾ ਬੰਦੀ ਸਿੰਘਾਂ ਦੀ ਰਿਹਾਈ ਦਾ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 2014 ਤੋਂ ਲਗਾਤਾਰ ਆਪਣੇ ਜਿਹੜੇ ਆ ਉਹ ਯਤਨ ਕਰ ਰਹੀ ਆ। ਤੇ ਇਹਨਾਂ ਨਾਲ ਬੈਠ ਕੇ ਉੱਥੇ ਸਾਰਾ ਮਸ਼ਵਰਾ ਹੋਇਆ। ਇੱਕ ਦੋ ਸੱਜਣ ਹੋਰ ਵੀ ਨਾਲ ਸੀਗੇ ਜਿਨ੍ਹਾਂ ਨੇ ਨਾਲ ਲੈ ਕੇ ਮੇਰੇ ਕੋਲ ਇਹ ਆਏ ਤੇ ਉਸੇ ਕੜੀ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਪਹਿਲਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਇਹ ਜਿਹੜਾ ਅਸੀਂ ਦਸਤਖਤੀ ਮੁਹਿੰਮ ਸ਼ੁਰੂ ਕੀਤੀ ਹੋਈ ਸੀ, ਉਸ ਮੁਹਿੰਮ ਨੂੰ ਕੱਲ੍ਹ ਪਰਸੋਂ ਤੋਂ ਅਸੀਂ ਹੋਰ ਤੇਜ਼ ਕੀਤਾ। ਅੱਜ ਅਸੀਂ ਫਿਰ ਇਹਨਾਂ ਦੇ ਸੱਦੇ ਦੇ ਉੱਤੇ ਮੇਰੇ ਨਾਲ ਸਾਬਕਾ ਪ੍ਰਧਾਨ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ, ਸਾਬਕਾ ਸੀਨੀਅਰ ਮੀਤ ਪ੍ਰਧਾਨ ਮਹਿਤਾ ਸਾਹਿਬ, ਸਾਬਕਾ ਜਨਰਲ ਸਕੱਤਰ ਸਾਡੇ ਚਾਵਲਾ ਸਾਹਿਬ ਤੇ ਬਹੁਤ ਸਾਰੇ ਸਾਡੇ ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨ ਤੇ ਦੂਸਰੇ ਮੈਂਬਰ ਸਾਹਿਬਾਨ, ਅਸੀਂ ਇਕੱਠੇ ਹੋ ਕੇ ਸਾਰਿਆਂ ਨੇ ਇਹ ਅੱਜ ਪ੍ਰੋਗਰਾਮ ਉਲੀਕਿਆ ਭਈ ਕਿਉਂਕਿ ਉਹ ਕਹਿਣ ਆਏ ਸੀ ਤੇ ਅਸੀਂ ਜਾ ਕੇ ਮੁੱਦਾ ਸਿੱਖ ਬੰਦੀਆਂ ਦਾ ਆ ਤੇ ਆਪਾਂ ਜਾ ਕੇ ਉਹਨਾਂ ਵਿੱਚ ਸ਼ਮੂਲੀਅਤ ਕਰੀਏ। ਅਸੀਂ ਭੱਠਾ ਸਾਹਿਬ ਤੋਂ ਇਕੱਠੇ ਹੋ ਕੇ ਸਾਰੇ ਇੱਥੇ ਪੰਡਾਲ ਦੇ ਵਿੱਚ ਆ ਗਏ। ਪੰਡਾਲ ਦੇ ਵਿੱਚ ਬੜੇ ਚੰਗੇ ਢੰਗ ਦੇ ਨਾਲ ਇਹਨਾਂ ਨੇ ਉਹਦੇ ਵਿੱਚ ਜੀ ਆਇਆਂ ਵੀ ਕਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਪ੍ਰਧਾਨ ਨੂੰ ਵੀ। ਨਾਲ ਇੱਕ ਦੋ ਚਾਰ ਜਿਹੜੀਆਂ ਗੱਲਾਂ, ਕਿਉਂਕਿ ਲੈਕਚਰਬਾਜ਼ੀ ਸਾਰੀਆਂ ਚੱਲਦੀਆਂ ਆ, ਉਹ ਹੋਈਆਂ ਵੀ ਉੱਥੇ। ਉਹ ਤੋਂ ਬਾਅਦ ਮੈਂ ਵੀ, ਮੇਰੇ ਤੋਂ ਪਹਿਲਾਂ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਖੰਡਾ ਪੰਜ ਪਿਆਰਿਆਂ ਦੇ ਰੂਪ 'ਚ ਬੋਲੇ, ਜਿਨ੍ਹਾਂ ਨੇ ਆਪਣੇ ਬੋਲਾਂ 'ਚ ਵੀ ਕਿਉਂਕਿ ਸਾਰੀ ਕੌਮ ਇਸ ਗੱਲ ਨੂੰ ਸਮਰਥਨ ਦੇਵੇ। ਉਹ ਤੋਂ ਬਾਅਦ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਪਿਤਾ ਜੀ ਬੋਲੇ। ਉਹਨਾਂ ਨੇ ਵੀ ਆਪਣੇ ਕਿਹਾ ਵੀ ਇਹ ਬੰਦੀਆਂ ਦੇ, ਸਿੱਖ ਬੰਦੀਆਂ ਲਈ ਸਾਰੇ ਜਿਹੜੇ ਆ ਉਹ ਸਾਡਾ ਸਹਿਯੋਗ ਦਿਓ। ਉਹ ਤੋਂ ਬਾਅਦ ਫਿਰ ਮੈਂ ਬੋਲਿਆ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਧੰਨਵਾਦ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਨਾਲ ਮੈਂਬਰਾਂ ਦਾ ਕਰਦੇ ਹਾਂ ਜਿਹੜੇ ਉਚੇਚੇ ਤੌਰ ਤੇ ਪਹੁੰਚੇ ਆ। ਉਹ ਤੋਂ ਬਾਅਦ ਮੈਂ ਵੀ ਆਪਣੇ ਵਿਚਾਰ ਰੱਖੇ, ਚੰਗੇ ਢੰਗ ਨਾਲ ਸਾਰੇ ਉੱਥੇ ਵਿਚਾਰ ਹੋ ਗਏ।
ਵਿਚਾਰ ਹੋਣ ਤੋਂ ਬਾਅਦ ਮੈਂ ਇਹ ਵੀ ਗੱਲ ਕਹੀ ਸੀ ਕਿ ਅਸੀਂ ਤੁਹਾਡੇ ਇਸ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਮੁੱਦਿਆਂ ਤੇ, ਤੇ ਇਹਨਾਂ ਖਾਸ ਕਰਕੇ ਸਿੱਖ ਸਾਡੇ ਨੌਜਵਾਨ ਜਿਹੜੇ ਸਿੱਖਾਂ ਅੰਦਰ ਬੈਠੇ ਆ, ਉਹਨਾਂ ਦਾ ਅਸੀਂ ਸਮਰਥਨ ਵੀ ਕਰਦੇ ਆ ਤੇ ਸਾਡੇ ਗੋਚਰੇ ਵੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੁਕਮ ਤੁਸੀਂ ਲਾਓਗੇ, ਅਸੀਂ ਤੁਹਾਡਾ ਸਹਿਯੋਗ ਕਰਾਂਗੇ। ਉਹ ਤੋਂ ਬਾਅਦ ਇੱਕ ਉੱਥੇ ਹੋਰ ਸੱਜਣ ਬੋਲੇ, ਜਿਉਂ ਹੀ ਅਸੀਂ ਪੰਡਾਲ ਦੇ ਵਿੱਚੋਂ ਨਿਕਲੇ ਉੱਥੇ ਬਾਹਰ, ਤੇ ਮੈਨੂੰ ਮੀਡੀਆ ਵਾਲੇ ਵੀ ਕੁਝ ਹੋਊਗੇ, ਕੁਝ ਸੱਜਣ ਉਹ ਉਹਨਾਂ ਚੋਂ ਹੋਣਗੇ, ਉਹਨੇ ਸਵਾਲ ਕੀਤੇ। ਮੈਂ ਕਿਹਾ ਮੈਂ ਜਿਹੜੇ ਸਵਾਲ ਅੰਦਰ ਬੋਲਣੇ ਸੀ ਬੋਲ ਦਿੱਤੇ ਆ। ਮੀਨ ਵਾਈਲੇ ਮੈਂ ਜਿਹੜੇ ਗੱਡੀ 'ਚ ਬੈਠਣ ਲੱਗਾ ਤੇ ਉੱਥੇ ਬਹੁਤ ਸਾਰੇ ਇਕੱਠੇ ਹੋ ਕੇ ਆ ਗਏ ਔਰ ਇਕੱਠੇ ਹੋ ਕੇ ਉੱਥੇ ਹੁੱਲੜਬਾਜ਼ੀ ਬਹੁਤ ਵੱਡੀ ਕੀਤੀ। ਔਰ ਹੁੱਲੜਬਾਜ਼ੀ ਨਹੀਂ ਕੀਤੀ, ਇੱਕ ਗੱਡੀ ਦੇ ਮੋਹਰੇ ਲੰਬਾ ਵੀ ਪੈ ਗਿਆ ਆ ਕੇ। ਮੈਂ ਕਿਉਂਕਿ ਗੱਡੀ ਦੇ ਵਿੱਚ ਸੀ, ਪਿਛਲਾ ਸ਼ੀਸ਼ਾ ਤੋੜਿਆ ਸਾਡਾ ਗੱਡੀ ਦਾ, ਮੋਹਰਲਾ ਸ਼ੀਸ਼ਾ ਤੋੜਿਆ। ਤੇ ਮੈਂ ਸਮਝਦਾ ਭਈ ਇਹ ਅੱਜ ਜਿਹੜੇ ਮੁੱਦੇ ਅਸੀਂ ਸਿੱਖ ਕੌਮ ਦੇ ਅਹਿਮ ਮੁੱਦੇ ਆ, ਜਿਹੜੇ ਉਹਨਾਂ ਤੇ ਗੱਲ ਕਰਦੇ ਆ, ਉਹਨਾਂ ਤੇ ਕਿਉਂ ਕਿੰਤੂ ਪਰੰਤੂ ਕੀਤਾ ਜਾਂਦਾ ਇਦਾਂ? ਇੱਥੇ ਮੈਂ ਕੋਈ ਕਿਸੇ ਦੇ ਕਹਿਣਾ ਨਹੀਂ ਚਾਹੁੰਦਾ। ਆ ਯਾਤਰਾ 6-7 ਦਿਨ ਲਗਾਤਾਰ ਨਿਕਲੀ ਆ, ਜਿਨ੍ਹਾਂ ਨੇ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ, ਉਹਨਾਂ ਤੇ ਕੋਈ ਨਹੀਂ ਬੋਲੇ, ਉਹਨਾਂ ਦਾ ਕਿਸੇ ਨੇ ਜਾ ਕੇ ਘਿਰਾਓ ਨਹੀਂ ਕੀਤਾ। ਤੇ ਜੇ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਤਨਸ਼ੀਲ ਹੁੰਦੀ ਕਿਸੇ ਮੁੱਦੇ ਲਈ, ਤੇ ਫਿਰ ਇਹ ਆ ਅੱਜ ਜੋ ਇਹਨਾਂ ਨੇ ਕੀਤਾ, ਮੈਂ ਸਮਝਦਾ ਬਹੁਤ ਵੱਡਾ ਇਹ ਇੱਕ ਸਾਨੂੰ ਚੁਣੌਤੀ ਆ। ਔਰ ਇਹਦੀ ਵੱਡੀ ਜ਼ਿੰਮੇਵਾਰੀ ਪ੍ਰਬੰਧਕਾਂ ਦੀ ਬਣਦੀ ਆ ਕਿ ਇੱਕ ਪਾਸੇ ਆਪਾਂ ਸਮਰਥਨ ਮੰਗਦੇ ਆ, ਸਾਰਿਆਂ ਨੂੰ ਸੱਦਦੇ ਆ, ਤੇ ਮੈਨੂੰ ਵੀ ਆਪ ਕਹਿ ਕੇ ਘਰ ਆਏ ਤੇ ਉਹਨਾਂ ਦੇ ਕਹਿਣ ਤੇ ਮੈਂ ਵੀ ਇੱਥੇ ਆਇਆ। ਤੇ ਫਿਰ ਆਪਾਂ ਜੇ ਇਦਾਂ ਕਰ ਕਰਕੇ ਇੱਕ ਇੱਕ ਆਗੂ ਨੂੰ ਜਿਹੜਾ ਆਉਂਦਾ ਉਹਨੂੰ ਆਪਾਂ ਫਿਰ ਚੁਣੌਤੀਆਂ ਦੇਵਾਂਗੇ ਵੀ ਸਮਰਥਨ ਤੇ ਕੌਣ ਆਊਗਾ। ਤੇ ਦੂਸਰੀ ਇਹਨਾਂ ਦੀ ਇਹ ਵੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਆਪਾਂ ਇਦਾਂ ਇੱਥੇ ਆਇਆਂ ਨੂੰ ਸਾਰਿਆਂ ਨੂੰ ਫਿਰ ਜਲੀਲ ਹੀ ਕਰਨਾ ਆ, ਤੇ ਫਿਰ ਸਮਰਥਨ ਜਿਹੜਾ ਆ ਉਹ ਕਾਹਦਾ ਬੰਦਾ ਕਰੂਗਾ ਤੇ ਕੀ ਸਮਰਥਨ ਕਰੂਗਾ? ਦੂਸਰਾ ਮੈਨੂੰ ਇੱਕ ਵੱਡਾ ਇਹ ਵੀ ਆ ਕਿ ਜਿਹੜੀ ਪੰਜਾਬ ਸਰਕਾਰ ਆ, ਇਹ ਨਪੁੰਸਕ ਹੋ ਚੁੱਕੀ ਆ। ਇਹ ਮੈਂ ਸਮਝਦਾ ਇਹਨਾਂ ਗੱਲਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੀ ਆ। ਜੇ ਪੰਜਾਬ ਹਰਿਆਣਾ ਦੇ ਬਾਰਡਰ, ਪੰਜਾਬ ਚੰਡੀਗੜ੍ਹ ਦੇ ਬਾਰਡਰ ਦੇ ਉੱਤੇ ਇਹ ਮੋਰਚਾ ਲੱਗਾ, ਤੇ ਪੁਲਿਸ ਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਆ ਤੇ ਪ੍ਰਸ਼ਾਸਨ ਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਆ ਕਿ ਮੂਕ ਦਰਸ਼ਕ ਬਣ ਕੇ ਦੇਖੀ ਜਾਣਾ? ਜੇ ਉੱਥੇ ਕੋਈ ਵਾਇਲੈਂਟ ਮੂਵਮੈਂਟ ਹੁੰਦੀ ਆ ਤੇ ਉਹਦਾ ਰੋਕਥਾਮ ਕਿਹਨੇ ਕਰਨੀ ਆ? ਮੈਂ ਸਮਝਦਾ ਬਹੁਤ ਵੱਡੀ ਇਹ ਸਰਕਾਰ ਦੀ ਫੇਲੀਅਰ ਆ। ਇਹ ਸਰਕਾਰ ਦੀ ਫੇਲੀਅਰ ਦੇ ਨਾਲ ਨਾਲ ਸਾਜ਼ਿਸ਼ ਵੀ ਆ। ਸਾਜ਼ਿਸ਼ ਇਸ ਕਰਕੇ ਮੈਂ ਕਹਿੰਦਾ ਕਿ ਸਿੱਖਾਂ ਨੂੰ ਸਿੱਖਾਂ ਦੇ ਵਿੱਚ ਲੜਾਉਣ ਦਾ ਜਿਹੜਾ ਆ ਉਹ ਯਤਨ ਕੀਤਾ ਜਾ ਰਿਹਾ। ਔਰ ਖਾਸ ਕਰਕੇ ਜਿਹੜੇ ਸਿੱਖ ਬੰਦੀਆਂ ਦੀ ਗੱਲ ਆਉਂਦੀ ਆ, ਉਹ ਇਕੱਠੇ ਜਿਹੜੇ ਵੀ ਹੋਣ ਦਾ ਮਸਲਾ ਚੱਲਦਾ, ਉਸ ਵੇਲੇ ਇਹਨੂੰ ਖੇਂਡੂ ਖੇਰੂ ਕਰਨ ਦਾ ਕੋਝਾ ਯਤਨ ਕੀਤਾ ਜਾਂਦਾ। ਮੈਂ ਇੱਕ ਹੋਰ ਬੇਨਤੀ ਵੀ ਕਰਨੀ ਚਾਹੁੰਦਾ ਕਿ ਅਸੀਂ ਇਹਨਾਂ ਗੱਲਾਂ ਤੋਂ ਡਰਨ ਵਾਲੇ ਨਹੀਂ। ਡਰਨ ਵਾਲੇ ਇਨ ਦਾ ਸੈਂਸ ਕਿ ਅਸੀਂ ਸਿੱਖ ਮੁੱਦਿਆਂ ਤੇ ਪਹਿਲਾਂ ਵੀ ਬੜਾ ਪਹਿਰਾ ਦਿੱਤਾ ਤੇ ਅੱਜ ਵੀ ਅਸੀਂ ਪਹਿਰਾ ਅੱਗੇ ਨਾਲੋਂ ਤਕੜੇ ਹੋ ਕੇ ਦਿਆਂਗੇ। ਕਿਉਂਕਿ ਮੈਂ ਇੱਕ ਪ੍ਰਬੰਧਕ ਕਰਤਾ ਜਿਹੜੇ ਮੋਰਚੇ ਵਾਲੇ, ਉਹਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਤੁਸੀਂ ਜੇ ਆਗੂਆਂ ਤੋਂ, ਕੌਮ ਤੋਂ ਆਸ ਰੱਖਦੇ ਆ ਤੇ ਕੌਮ ਦੇ ਜਿਹੜੇ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨਹੀਂ, ਮਤਲਬ ਮੈਂਬਰ ਦੇ ਤੌਰ ਤੇ ਮੈਂ ਤੇ ਪ੍ਰਧਾਨ ਦੇ ਤੌਰ ਤੇ ਫਿਰ ਮੇਰੀ ਜ਼ਿੰਮੇਵਾਰੀ ਵੀ ਬਣਦੀ ਤੇ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਮੈਂ ਅੱਜ ਉੱਥੇ ਸਮਰਥਨ ਦੇਣ ਆਇਆ ਇਸ ਕੌਮੀ ਮੁੱਦੇ ਦੇ ਉੱਤੇ, ਤੇ ਉਹ ਵੀ ਆਪਣੇ ਉਹਨਾਂ ਆਗੂਆਂ ਦਾ ਸਤਿਕਾਰ ਕਰਨ, ਉਹਨਾਂ ਆਗੂਆਂ ਦੇ ਨਾਲ ਖੜੇ ਹੋਣ। ਤੇ ਜੇ ਆਪਾਂ ਇਦਾਂ ਹੀ ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਛਾਂਗਦੇ ਰਹੇ, ਤੇ ਫਿਰ ਮੈਂ ਸਮਝਦਾ ਜਿਹੜੀਆਂ ਪੰਥਕ ਵਿਰੋਧੀ ਸ਼ਕਤੀਆਂ, ਜਿਹੜੀਆਂ ਇਹ ਨਹੀਂ ਚਾਹੁੰਦੀਆਂ ਕਿ ਸਿੱਖ ਸ਼ਕਤੀ ਇੱਕ ਥਾਂ ਇਕੱਠੀ ਹੋਵੇ, ਉਹ ਸ਼ਕਤੀ ਨੂੰ ਸੱਟ ਵੱਜੂਗੀ। ਮੈਂ ਇਹ ਵੀ ਕਹਿਣਾ ਚਾਹੁੰਦਾ, ਅਸੀਂ 31 ਜਨਵਰੀ ਤੱਕ ਜਿਹੜੀ ਸਾਡੀ ਦਸਤਖਤੀ ਮੁਹਿੰਮ ਹੈ, ਅਸੀਂ ਉਹਨੂੰ ਹੋਰ ਤੇਜ਼ ਹੁਣ ਕਰਾਂਗੇ ਜੰਗੀ ਪੱਧਰ ਤੇ। ਤੇ ਫਰਵਰੀ ਦੇ ਫਸਟ ਜਾਂ ਸੈਕੰਡ ਵੀਕ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ ਇਕੱਠੇ ਹੋ ਕੇ ਇੱਥੇ ਪੰਜਾਬ ਦੇ ਗਵਰਨਰ ਨੂੰ, ਉਹ ਸਾਡਾ ਮੈਮੋਰੈਂਡਮ ਪ੍ਰੈਜ਼ੀਡੈਂਟ ਨੂੰ ਹੋਊਗਾ। ਸਾਰੇ ਜਿੰਨੇ ਵੀ ਦਸਤਖਤ ਹੋਣਗੇ, ਉਹ ਸਾਰੇ ਦਸਤਖਤ ਲੱਖਾਂ ਦੀ ਗਿਣਤੀ ਦੇ ਵਿੱਚ ਉਹ ਸਾਰੇ ਇਹਨਾਂ ਦੇ ਸਪੁਰਦ ਕਰਾਂਗੇ, ਤਾਂ ਕਿ ਕੌਮੀ ਮੁੱਦਾ ਜਿਹੜਾ ਆ, ਉਹ ਕੌਮੀ ਮੁੱਦੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਕਦੇ ਪਿੱਛੇ ਹਟੀ ਆ ਤੇ ਨਾ ਹਟੂਗੀ। ਤੇ ਮੈਨੂੰ ਇਹ ਵੀ ਇੱਕ ਖੁਸ਼ੀ ਆ ਕਿ 10 ਲੱਖ ਤੋਂ ਉੱਤੇ ਦਸਤਖਤ ਜਿਹੜੇ ਲੋਕ ਕਰਕੇ ਫਾਰਮਾਂ ਨੂੰ ਆਨਲਾਈਨ ਵੀ ਤੇ ਦਸਤਖਤ ਵੀ ਕਰਕੇ ਦੇ ਚੁੱਕੇ ਆ। ਸੋ ਮੈਂ ਸਮਝਦਾ ਇੱਥੇ ਪ੍ਰਸ਼ਾਸਨ ਦੀ ਬਹੁਤ ਵੱਡੀ ਫੇਲੀਅਰ ਆ। ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ, ਪਰ ਉਹਨਾਂ ਨੂੰ ਪਤਾ ਵੀ ਕਿਉਂਕਿ ਸਿੱਖ ਬੈਠੇ ਆ, ਆਪੋ ਵਿੱਚੇ ਹੀ ਆਪਣੇ ਲੜਨਗੇ, ਤਾਂ ਉਹ ਸ਼ਕਤੀਆਂ ਜਿਹੜੀਆਂ ਸਿੱਖ ਪੰਥ ਦੇ ਵਿਰੋਧੀ ਆ, ਉਹਨਾਂ ਨੂੰ ਫਿਰ ਸਮਾਂ ਮਿਲ ਜਾਂਦਾ ਇਹਦੇ ਵਿੱਚ ਘੁਸਪੈਠ ਕਰਨ ਦਾ। ਉਹਦੇ ਨਾਲ ਦੀ ਨਾਲ ਜਿਹੜੇ ਪ੍ਰਬੰਧਕ ਕਰਤਾ ਉੱਥੇ ਦੇ ਆ, ਉਹਨਾਂ ਨੂੰ ਵੀ ਮੈਂ ਨਿਮਰਤਾ ਸਹਿਤ ਬੇਨਤੀ ਕਰੂੰਗਾ ਕਿ ਆਪਾਂ ਜੇ ਇਦਾਂ ਹੀ ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਜਿਹੜਾ ਵੀ ਕੋਈ ਉੱਥੇ ਆਉਂਦਾ, ਉਹਨਾਂ ਦੀਆਂ ਪੱਗਾਂ ਦੁਆਲੇ ਹੋਵਾਂਗੇ, ਸ਼ੀਸ਼ੇ ਭੰਨਾਂਗੇ ਗੱਡੀਆਂ ਦੇ, ਤੇ ਫਿਰ ਮੋਰਚੇ ਨੂੰ ਵੀ ਸੱਟ ਵੱਜੂਗੀ। ਸੋ ਮੈਂ ਅੰਤ ਦੇ ਵਿੱਚ ਨਿਮਰਤਾ ਸਹਿਤ ਆ ਜਿੰਨੇ ਸਾਡੇ ਮੈਂਬਰ ਸਾਹਿਬਾਨ ਆ, ਇਹ ਸਾਰੇ ਨਿਮਰਤਾ 'ਚ ਰਹਿਣ ਵਾਲੇ ਆ। ਅਸੀਂ ਉੱਥੇ ਕੋਈ ਯਤਨ ਨਹੀਂ ਕੀਤਾ, ਉਹਨਾਂ ਵੱਲੋਂ ਤਾਂ ਕਸਰ ਸੀਗੀ ਕੋਈ ਨਹੀਂ ਛੱਡੀ, ਪਰ ਇਹ ਸਾਰੇ ਸਤਿਕਾਰ ਦੇ ਨਾਲ ਅਸੀਂ ਕਿਉਂਕਿ ਇਹਨਾਂ ਗੱਲਾਂ ਦੇ ਵਿੱਚ ਯਕੀਨ ਨਹੀਂ ਰੱਖਦੇ। ਪਰ ਇੱਕ ਗੱਲ ਮੈਂ ਖਾਸ ਤੌਰ ਤੇ ਕਹਿਣੀ ਚਾਹੁੰਦਾ ਕਿ ਆ ਜਿੰਨੇ ਬੈਠੇ ਆ ਇੱਥੇ, ਇਨਕਲੂਡਿੰਗ ਮਾਈ ਸੈਲਫ, ਇਹ ਅਸੀਂ ਸੰਘਰਸ਼ਾਂ ਚੋਂ ਨਿਕਲ ਕੇ ਆਏ ਆ। ਇਹ ਤਾਂ ਅੱਜ ਲਹੂ ਉਂਗਲ ਨੂੰ ਲਾਉਂਦੇ ਹੋਣਗੇ। ਅਸੀਂ ਤਾਂ ਉਹਨਾਂ ਦਿਨਾਂ ਚੋਂ ਨਿਕਲ ਕੇ ਆਏ ਆ ਜਦੋਂ ਪਤਾ ਨਹੀਂ ਸੀ ਹੁੰਦਾ ਵੀ ਘਰ ਵਾਪਸ ਮੁੜਨਾ ਕਿ ਨਹੀਂ ਮੁੜਨਾ। ਔਰ ਇਸ ਕਰਕੇ ਇਹਨਾਂ ਵੀ ਅਨਸਰਾਂ ਨੂੰ ਮੈਂ ਤਾੜਨਾ ਕਰਦਾ ਕਿ ਇਦਾਂ ਨਾ ਘੁਸਪੈਠ ਕਰੋ, ਕਿਉਂਕਿ ਨਿਸ਼ਾਨਦੇਹੀਆਂ ਹੋ ਜਾਂਦੀਆਂ ਹੁੰਦੀਆਂ। ਅਸੀਂ ਇਹਨਾਂ ਗੱਲਾਂ 'ਚ ਯਕੀਨ ਨਹੀਂ ਰੱਖਦੇ, ਪਰ ਗੁਰੂ ਸਾਹਿਬ ਕਿਰਪਾ ਕਰਨ, ਅੱਜ ਵੀ ਉਹਨਾਂ ਦਾ ਅਸੀਂ ਸਮਰਥਨ ਕਰਕੇ ਆਏ ਹਾਂ, ਗਾਂਹ ਵੀ ਕਰਾਂਗੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਕੌਮੀ ਮੁੱਦਿਆਂ ਦੇ ਉੱਤੇ ਕਦੇ ਵੀ ਵਾਪਸ ਨਹੀਂ ਹੋਣਗੇ। ਔਰ ਅੱਜ ਆ ਉਚੇਚੇ ਤੌਰ ਤੇ ਜਿੰਨੀ ਟੀਮ ਬੈਠੀ ਸਾਡੀ, ਇਹ 20 ਮੈਂਬਰ ਅੱਜ ਆਏ ਆ ਤੇ 20 ਮੈਂਬਰ ਇਹ ਖਾੜਕੂਆਂ ਸਭਾ ਚੋਂ ਆਏ ਆ, ਜਿਨ੍ਹਾਂ ਨੇ ਪਿੰਡੇ ਤੇ 5-5, 7 ਸਾਲ, 7-7 ਸਾਲ ਕੈਦ ਕੱਟੀ ਹੋ ਆ। ਤੇ ਜੇ ਚਾਹੁੰਦੇ ਵੀ ਇਹ ਇਹਨਾਂ ਦੇ ਵਿੱਚੋਂ, ਤੇ ਉੱਥੇ ਅਸੀਂ ਜੇ ਚਾਹੁੰਦੇ ਤੇ ਉੱਥੇ ਆਪਾਂ ਇੰਨੀ ਤਾਦਾਦ ਦੇ ਵਿੱਚ ਆ, ਨਾਲ ਮੇਰੇ ਸਿਕਿਉਰਿਟੀ ਵੀ ਸੀਗੀ, ਤੇ ਅਸੀਂ ਪਰ ਚਾਹੁੰਦੇ ਨਹੀਂ ਕਿ ਸਿੱਖਾਂ ਦੀ ਸ਼ਕਤੀ, ਸਿੱਖਾਂ ਦੀ ਵਿੱਚ ਆਪੋ ਵਿੱਚ ਹੀ ਉਹ ਝਗੜਾ ਹੋਵੇ, ਪ੍ਰਵੋਕ ਹੋ ਕੇ ਇੱਕ ਦੂਜੇ ਨੂੰ ਆਪਾਂ ਕੋਈ ਪੱਗੋਂ ਲੱਥੇ ਕਰੀਏ। ਸੋ ਸਰਕਾਰ ਇਹਦੇ ਵਿੱਚ ਸਿੱਧੇ ਤੌਰ ਤੇ ਜ਼ਿੰਮੇਵਾਰ ਆ। ਜਿੰਨਾ ਵੀ ਤੁਸੀਂ ਹਾਲਾਤ ਦੇਖਦੇ, ਜਿੱਲੇ ਵੀ ਕੋਈ ਕੌਮੀ ਮੁੱਦਾ ਆਉਂਦਾ, ਏਜੰਸੀਆਂ ਤਾਂ ਸਰਕਾਰ ਜਿਹੜੀ ਆ ਉਹ ਸਾਰੀ ਸਰਗਰਮ ਹੋ ਜਾਂਦੀ ਆ। ਸੋ ਅੰਤ ਦੇ ਵਿੱਚ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਵੀ ਸਾਰੇ ਸਮਾਂ ਕੱਢ ਕੇ ਇੱਥੇ।
ਤੁਸੀਂ ਕਹਿੰਦੇ ਕਿ ਨਿਸ਼ਾਨਦੇਹੀ ਹੋਇਆ, ਤੁਸੀਂ FIR ਦਰਜ ਕਰਾਓਗੇ?
ਕੋਈ ਸ਼ਿਕਾਇਤ ਦਰਜ?
ਇਹ ਪ੍ਰਬੰਧਕ ਕਰਤਾ ਕਰਾਉਣੇ ਉਹਨਾਂ ਦਾ ਕਾਰਜ ਆ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਕਿ ਹਮਲਾ ਤੁਹਾਡੇ ਤੇ ਹੋਇਆ ਜੀ?
ਇਹ ਹੁਣ ਉਹ ਦੱਸ ਸਕਦੇ ਆ।
ਉਹ ਕਹਿੰਦੇ ਸੰਗਤ ਸੀ ਪ੍ਰਬੰਧਕਾਂ ਵੱਲੋਂ।
ਚਲੋ ਮੈਨੂੰ ਨਹੀਂ, ਇਹ ਤਾਂ ਹੁਣ ਜਿਹੜੇ ਪ੍ਰਬੰਧਕ ਕਰਤਾ।